ਮਾਝੇ ਦੇ ਲੋਕ ਆਪ ਮੁਹਾਰੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਇਕੱਠ ਕਰਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਦੀਆਂ ਇਸ ਲੋਕ ਸਭਾ ਚੋਣਾਂ ਵਿੱਚ ਮਦਦ ਕਰਨ ਲਈ ਕਮਰਕੱਸੇ ਕਰਨ ਲੱਗ ਪਏ ਹਨ। ਇਸੇ ਤਹਿਤ ਪਿੰਡ ਭੈਲ ਢਾਏਵਾਲਾ ਵਿਖੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਦਦ ਕਰਨ ਦੇ ਸਲਾਹ ਮਸ਼ਵਰੇ ਸੰਬੰਧੀ ਇੱਕ ਇਕੱਠ ਹੋਇਆ, ਜਿਸ ਸੰਬੰਧੀ ਵੱਖ-ਵੱਖ ਸਿਆਸੀ ਧਿਰਾਂ ਦੇ ਆਗੂਆਂ ਨੇ ਇਸ ਇਕੱਠ ਵਿੱਚ ਸ਼ਮੂਲੀਅਤ ਕੀਤੀ। ਇਸ ਇਕੱਠ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਖੁੱਲ੍ਹੇ ਦਿਲ ਨਾਲ ਹਮਾਇਤ ਕਰਨ ਦਾ ਇਕੱਠ ਵਿੱਚ ਹਾਜ਼ਰ ਸੰਗਤਾਂ ਨੇ ਦੋਵੇਂ ਹੱਥ ਖੜ੍ਹੇ ਕਰਕੇ ਸਮਰਥਨ ਕੀਤਾ। Bureau report, Fateh Times channel.
ਹੀਰਾ ਸਿੰਘ ਜੀ, ਅੱਜ ਜਿਹੜਾ ਇੱਥੇ ਪਿੰਡ ਭੈਲ ਵਿਖੇ ਜਿਹੜਾ ਇਕੱਠ ਕੀਤਾ ਗਿਆ, ਕੀ ਇਹਦਾ ਏਜੰਡਾ ਸੀ, ਕੀ ਇਹਦਾ?
ਪਹਿਲਾਂ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਹਲਕਾ ਖਡੂਰ ਸਾਹਿਬ ਦੇ ਵਾਸੀਆਂ ਨੂੰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਏਜੰਡਾ ਵੀਰ ਜੀ ਇਹ ਹੈ ਵੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਆਜ਼ਾਦ ਪਾਰਲੀਮਾਨੀ ਹਲਕਾ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਆ, ਉਹਨਾਂ ਦੇ ਸਬੰਧ ਦੇ ਵਿੱਚ ਸਾਡੀ ਅੱਜ ਦੀ ਕੇਵਲ ਇਹ ਨੁੱਕੜ ਮੀਟਿੰਗ ਆ। ਅਸੀਂ ਆਪਣੇ ਨਗਰ ਦੇ ਵਿੱਚ ਸਹਿਮਤੀ ਬਣਾਉਣ ਵਾਸਤੇ ਵੀ ਸਾਰਿਆਂ ਨੇ ਇੱਕ ਥਾਂ ਚੱਲਣਾ ਵਾ। ਸਾਡੀ ਕੋਸ਼ਿਸ਼ ਇਹ ਆ ਵੀ ਇਸ ਵਾਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਵਾਲੇ, ਆਮ ਆਦਮੀ ਵਾਲੇ ਵੀਰ ਜਾਂ ਭਾਜਪਾ ਦੇ ਕੋਈ ਵੀ ਸਮਰਥਕ ਜਿਹੜਾ ਨੂੰ ਇੱਕੇ ਰੱਸੇ ਲੰਘਾਉਣਾ। ਸਾਡੀ ਸਾਰੇ ਪਿੰਡ ਦੀ ਅੱਜ ਇਕੱਤਰਤਾ ਹੋਈ ਆ। ਅਸੀਂ ਇੱਥੇ ਸਹਿਮਤੀ ਦੇ ਨਾਲ ਫੈਸਲਾ ਕੀਤਾ ਵੀ ਸਾਰੇ ਇੱਕੋ ਹੀ ਬੂਥ ਲਾਵਾਂਗੇ ਜੀ, ਇੱਕੇ ਬੂਥ ਦੇ ਰਾਹੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਵੋਟ ਪਾਵਾਂਗੇ। ਬੇਸ਼ੱਕ ਅਸੀਂ ਜਿਹੜੀਆਂ ਰਵਾਇਤੀ ਪਾਰਟੀਆਂ ਉਹਨਾਂ ਨੂੰ ਹੁਣ ਤੱਕ ਵੋਟਾਂ ਪਾਉਂਦੇ ਆਏ ਹਾਂ ਤੇ ਅਗਾਂਹ ਵੀ ਪਾਉਂਦੇ ਰਹਿਣਾ, ਪਰ ਐਰਕੀ ਦਾ ਜਿਹੜਾ ਮੌਕਾ ਇਹ ਸਾਡੀ ਕੌਮ ਦੀ ਖਾਤਰ ਆ, ਸਾਡੇ ਕੌਮ ਦੇ ਦਿਲਾਂ ਦੀ ਧੜਕਣ, ਜਿਹੜੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵੀਰ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਅੰਮ੍ਰਿਤ ਪ੍ਰਚਾਰ ਲਹਿਰ ਨੂੰ ਚਲਾ ਰਹੇ ਸੀ, ਬੱਚਿਆਂ ਦੇ ਨਸ਼ੇ ਛੁਡਾ ਰਹੇ ਸੀ, ਮਾਵਾਂ ਦੀਆਂ ਗੋਦੀਆਂ ਨੂੰ ਹਰਿਆ ਕਰ ਰਹੇ ਸੀ। ਕਿਉਂਕਿ ਵੇਖੋ, ਸਾਡੇ ਪਿੰਡ ਦੇ ਵਿੱਚੋਂ ਜੇ ਅਸੀਂ ਵੇਖੀਏ ਤਾਂ ਲਗਭਗ 30 ਅਰਥੀਆਂ ਉੱਠ ਚੁੱਕੀਆਂ ਜੀ ਆ ਚਿੱਟੇ ਦੇ ਨਸ਼ੇ ਦੇ ਨਾਲ। ਨਸ਼ੇ ਦੀ ਲਹਿਰ ਨੂੰ ਬੰਦ ਕਰਨ ਵਾਸਤੇ ਤੇ ਅੰਮ੍ਰਿਤ ਦੀ ਲਹਿਰ ਨੂੰ ਪ੍ਰਚੰਡ ਕਰਨ ਵਾਸਤੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਉੱਠੇ ਸੀ, ਸਰਕਾਰ ਨੇ ਬਿਨਾਂ ਵਜ੍ਹਾ, ਕੋਈ ਬਹੁਤੇ ਵੱਡੇ ਸੰਗੀਨ ਜੁਰਮ ਨਹੀਂ ਉਹਨਾਂ ਤੇ, ਇੱਕ ਵੀ ਜੁਰਮ ਨਹੀਂ ਹੈਗਾ, ਉਹਨਾਂ ਨੂੰ ਡੱਕ ਕੇ ਚੁੱਕ ਕੇ ਅੰਦਰ ਦਿੱਤਾ ਵਾ, NSA ਲਾਈ ਆ। ਉਹਦਾ ਇੱਕੋ ਇੱਕ ਹੱਲ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੀ ਇਲੈਕਸ਼ਨ ਲੜਾ ਕੇ ਜਿਤਾ ਕੇ ਤੇ ਬਾਹਰ ਕੱਢਿਆ ਜਾਵੇ। ਇਸ ਕਰਕੇ ਉਹਨਾਂ ਨੂੰ ਬਹੁਮਤ ਦੇ ਨਾਲ ਜਿਤਾਉਣ ਲਈ ਸਾਡੇ ਸਾਰੇ ਨਗਰ ਦੀ ਵੇਖ ਲਿਆ ਤੁਸੀਂ, ਇੱਥੇ ਸਾਰੀ ਸੰਗਤ ਇਕੱਤਰ ਹੋਈ ਆ। ਅੱਜ ਦੀ ਇਕੱਤਰਤਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਾਲੇ ਸਾਰੇ ਵੀਰ, ਕਾਂਗਰਸ ਵਾਲੇ, ਆਮ ਆਦਮੀ ਪਾਰਟੀ ਵਾਲੇ ਸਾਰੇ ਆਏ ਆ। ਅਸੀਂ ਸਾਰਿਆਂ ਨੇ ਇਕੱਤਰ ਹੋ ਕੇ ਇੱਕ ਏਜੰਡਾ ਅੱਜ ਦਾ ਤੈਅ ਕਰ ਲਿਆ ਵੀ ਅਸੀਂ ਅੱਜ ਤੋਂ ਘਰੋਂ ਘਰੀ ਵੀ ਜਾਣਾ, ਜਿਹੜੇ ਵੀਰ ਅੱਜ ਸ਼ਾਮਲ ਨਹੀਂ ਹੋ ਸਕੇ ਉਹਨਾਂ ਦੇ ਘਰਾਂ ਵਿੱਚ ਵੀ ਜਾਣਾ। ਸਾਡਾ ਪਿੰਡ ਜਿਹੜਾ ਜੀ ਉਹ ਬਿਨਾਂ ਇੱਕੇ ਬੂਥ ਤੇ, ਭਾਈ ਅੰਮ੍ਰਿਤਪਾਲ ਸਿੰਘ ਦੇ ਬੂਥ ਤੇ ਬਹਿ ਕੇ ਇੱਕੇ ਰੱਸੇ ਸਾਰਾ ਜਿਹੜਾ ਅੱਜ ਦਾ ਅਸੀਂ ਵੋਟ ਜਿਹੜੀ ਅਸੀਂ ਪੋਲ ਕਰਾਂਗੇ ਜੀ। ਸਭ ਤੋਂ ਵੱਧ ਲੀਡ ਨਾਲ ਅਸੀਂ ਆਪਣੇ ਪਿੰਡ ਦੇ ਵਿੱਚੋਂ ਜਿਤਾਵਾਂਗੇ। ਨਾਲ ਦੀ ਨਾਲ ਆਸ ਵੀ ਆ ਵੀ ਜਿਹੜੀ ਹਨੇਰੀ ਐਰਕੀ ਖਡੂਰ ਸਭਾ ਹਲਕਾ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਆਈ ਆ, ਇਹਦੇ ਅੱਗੇ ਸਾਡੇ ਤਿਲ ਫੁੱਲ ਰੁੜ੍ਹ ਜਾਣੇ ਆ। ਸੋ ਸਾਰਿਆਂ ਨੂੰ ਬੇਨਤੀ ਆ ਵੀ ਭੱਲ ਖੱਟਣ ਦਾ ਮੌਕਾ, ਜਿੱਤ ਤੇ ਉਹਨਾਂ ਨੇ ਜਾਣਾ ਹੀ ਆ, ਲੀਡ ਵੀ ਬਹੁਤ ਵੱਡੀ ਹੋਣੀ ਆ, ਭੱਲ ਖੱਟਣ ਦਾ ਮੌਕਾ। ਸਾਰੇ ਵੀਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਅਸੀਂ ਕਿਸੇ ਪਾਰਟੀ ਨੂੰ ਮੰਦਾ ਨਹੀਂ ਕਹਿਣਾ ਚਾਹੁੰਦੇ, ਨਾ ਹੀ ਅਸੀਂ ਕਿਸੇ ਦੇ ਵਿਰੋਧ ਦੇ ਵਿੱਚ ਆ। ਅਸੀਂ ਸਿਰਫ ਕੌਮੀਅਤ ਦੀ ਖਾਤਰ ਜਿਹੜਾ ਵਾ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਅੱਜ ਵੱਡਾ ਇਕੱਠ ਕੀਤਾ ਵਾ ਤੇ ਸਾਰੇ ਇੱਕ ਹੀ ਜਗ੍ਹਾ ਅਸੀਂ ਵੋਟਾਂ ਪਾਵਾਂਗੇ, ਇੱਕ ਹੀ ਬੂਥ ਲਾਵਾਂਗੇ, ਇੱਕ ਹੀ ਲੰਗਰ ਚਲਾਵਾਂਗੇ ਜੀ।
ਸਰ ਹੀਰਾ ਸਿੰਘ ਜੀ, ਕੀ ਲੱਗਦਾ ਕਿ ਮਝੈਲ ਜਿਹੜੇ 1999 ਵਾਲਾ ਜਿਹੜਾ ਇਤਿਹਾਸ ਆ ਫਿਰ ਦੁਹਰਾਉਣਗੇ?
ਹਾਂਜੀ, ਦੁਹਰਾਉਣ ਦੀ ਗੱਲ ਤੇ ਇੱਕ ਪਾਸੇ ਰਹਿ ਗਈ, ਮੈਨੂੰ ਲੱਗਦਾ ਉਹ ਤੋਂ ਉੱਤੇ ਜਾਣਗੇ। ਵੇਖੋ, ਉਹ ਵੀ ਸਿਹਰਾ ਅਮਰ ਜਿਹੜਾ ਸੀਗਾ ਉਹ ਖਡੂਰ ਸਾਹਿਬ ਤਰਨਤਾਰਨ ਹਲਕੇ ਦੇ ਲੋਕ ਸਭਾ ਦੇ ਹਲਕੇ ਦੇ ਲੋਕਾਂ ਨੂੰ ਗਿਆ ਸੀਗਾ ਵੀ ਮਾਨ ਸਾਹਿਬ ਨੂੰ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਰਿਹਾ ਕਰਵਾਇਆ, ਉਹਨੂੰ ਨਵਾਂ ਜੀਵਨ ਦਾਨ ਬਖਸ਼ਿਆ। ਔਰ ਮਾਨ ਸਾਹਿਬ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਸਟੇਜਾਂ ਤੱਕ ਤਰਨਤਾਰਨ ਲੋਕ ਸਭਾ ਹਲਕਾ ਦੇ ਵੋਟਰਾਂ ਦਾ ਧੰਨਵਾਦ ਕਰਦੇ ਆਉਂਦੇ ਆ। ਇਹ ਮੈਨੂੰ ਲੱਗਦਾ ਵੀ ਇਤਿਹਾਸ ਬਿਲਕੁਲ ਦੁਹਰਾਉਣ ਜਾ ਰਹੇ ਆ। ਉਸ ਤੋਂ ਵੱਧ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਸਾਰੀ ਸੰਗਤ ਜਿਹੜੀ ਉਹ ਬਾਹਰ ਲਿਆਊਗੀ, ਕਿਉਂਕਿ ਸਰਕਾਰ ਨੇ ਬਿਨਾਂ ਵਜ੍ਹਾ ਉਹਨਾਂ ਨੂੰ ਬੰਦ ਕੀਤਾ ਵਾ, ਉਹਨਾਂ ਦੇ ਉੱਤੇ ਕੋਈ ਸੰਗੀਨ ਜੁਰਮ ਨਹੀਂਗਾ। ਸਰਕਾਰ ਨਹੀਂ ਚਾਹੁੰਦੀ ਵੀ ਸਿੱਖੀ ਦਾ ਪ੍ਰਚਾਰ ਹੋਵੇ, ਪੰਜਾਬ ਬਚੇ। ਮੈਂ ਫਿਰ ਇੱਥੇ ਰਿਪੀਟ ਕਰਨ ਲੱਗਾ ਵੀ ਸਰਕਾਰ ਨਹੀਂ ਚਾਹੁੰਦੀ ਪੰਜਾਬ ਬਚੇ। ਪੰਜਾਬ ਦੇ ਤੋਂ ਚੌਤਰਫਾ ਹਮਲੇ ਨੇ, ਸਿੱਖੀ ਦੇ ਉੱਤੇ ਹਮਲੇ ਨੇ, ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਸਤੇ। ਕਿਉਂਕਿ ਵੇਖੋ, 1947 ਦੀ ਵੰਡ ਤੋਂ ਬਾਅਦ ਜਦੋਂ ਵੀ ਹਿੰਡ ਨਾਲ ਪੰਜਾਬ ਜੀਆ ਵਾ, ਉਹ ਆਪਣੀ ਧੌਣ ਆਕੜ ਕੇ ਜੀਆ ਵਾ ਸੈਂਟਰ ਦੇ ਅੱਗੇ, ਤੇ ਉਹਨਾਂ ਨੂੰ ਇਹ ਮਨਜ਼ੂਰ ਨਹੀਂਗਾ। ਉਹ ਪੰਜਾਬ ਨੂੰ ਨਿਵਾ ਕੇ ਰੱਖਣਾ ਚਾਹੁੰਦੇ ਆ। ਉਹ ਜਿਹੜਾ ਸਾਡਾ ਕਿਸਾਨੀ ਸੰਘਰਸ਼ ਚੱਲਿਆ ਇੱਕ ਸਾਲ ਦਾ, ਉਹ ਤੋਂ ਵੀ ਬਹੁਤ ਚਿੜੇ ਹੋਏ ਆ। ਉਹਨਾਂ ਦੇ ਅੱਗੇ ਉਹਨਾਂ ਦੀ ਪੇਸ਼ ਨਹੀਂ ਗਈ, ਹਾਰ ਖਾਣੀ ਪਈ, ਮੂੰਹ ਦੀ ਖਾਣੀ ਪਈ। ਇਸ ਕਰਕੇ ਉਹ ਚਾਹੁੰਦੇ ਵੀ ਪੰਜਾਬ ਨੂੰ ਕਿਸੇ ਤਰੀਕੇ ਨਾਲ ਨਿਵਾਉਣਾ, ਭਾਵੇਂ ਉਹ ਨਸ਼ਿਆਂ ਦੇ ਦਰਿਆ 'ਚ ਰੋੜ੍ਹੀਏ, ਭਾਵੇਂ ਉਹ ਗੈਂਗਸਟਰਾਂ ਦੇ ਰੂਪ ਵਿੱਚ ਰੋੜ੍ਹੀਏ। ਇਸ ਕਰਕੇ ਉਹ ਜਿਹੜਾ ਯਤਨ ਕਰ ਰਹੇ ਆ, ਉਹਨੂੰ ਫੇਲ ਕਰਨ ਵਾਸਤੇ ਇਹ ਇਤਿਹਾਸ ਦੁਹਰਾਵਾਂਗੇ ਜੀ ਐਤਕੀਂ ਖਡੂਰ ਸਾਹਿਬ।